ਸਵਾਗਤ ਹੈ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਹੜੇ ਵੀ ਚੈਨਲ ਤੇ ਨਵੇਂ ਜਾਂ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਨੀਚੇ ਰੈੱਡ ਕਲਰ ਦਾ ਬਟਨ ਸ਼ੋ ਰਿਹਾ, ਉਸ ਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਨਾਲ ਹੀ ਜੇ ਕਿਸੇ ਵੀਰ ਨੇ ਖੇਤੀਬਾੜੀ ਦਾ ਕੋਈ ਵੀ ਸਾਧਨ ਖਰੀਦਣਾ ਜਾਂ ਵੇਚਣਾ ਹੋਵੇ ਤਾਂ ਉਸ ਦੀਆਂ ਚਾਰ ਪੰਜ ਫੋਟੋਆਂ ਸਾਡੇ ਨੀਚੇ ਤੇ WhatsApp number ਤੇ ਸੈਂਡ ਕਰ ਦਿਓ, ਅਸੀਂ ਤੁਹਾਡੀ ਐਡ ਸਾਡੇ ਚੈਨਲ ਤੇ ਲਾ ਦਾਂਗੇ। ਐਡ ਬਿਲਕੁਲ ਫ੍ਰੀ ਹੈ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਟਰੈਕਟਰ ਦੀ ਪੂਰੀ ਫੁੱਲ ਜਾਣਕਾਰੀ ਦੇ ਕੇ ਜਾਵਾਂਗੇ ਤੇ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਵੀ ਲਾਸਟ 'ਚ ਜ਼ਰੂਰ ਦੇ ਕੇ ਜਾਵਾਂਗੇ। ਅੱਜ ਆਪਾਂ ਤੁਹਾਡੇ ਲੈ ਕੇ ਆਏ ਮੈਸੀ ਫਰਗਿਊਸਨ Maha Mahan ਟਰੈਕਟਰ ਜੀ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ, ਚੌਦਾਂ ਦੀ ਕਾਪੀ ਹੈ ਜੀ। ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ ਜੀ, ਬੰਪਰ ਟੂ ਲੈਂਕਾਂ ਤੱਕ ਸਾਰਾ ਆਲ ਓਰੀਜਨਲ ਪੇਂਟ ਹੈ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਪੂਰੀ ਫੁੱਲ ਗਾਰੰਟੀ ਹੈ। ਟਰੈਕਟਰ ਵਾਹ ਕੇ ਚੈੱਕ ਕਰਾਇਆ ਜਾਊਗਾ। ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਿਊ ਲੱਗੇ ਹੋਇਆ, ਬਿਲਕੁਲ ਨਿਊ ਲੱਗੇ ਹੋਇਆ, ਸੀਏਟ ਕੰਪਨੀ ਦੇ, ਬਿੱਲ ਨਾਲ ਮਿਲੂਗਾ। ਵੇਟ ਵਗੈਰਾ ਟਰੈਕਟਰ ਨੂੰ ਓਰੀਜਨਲ ਲੱਗੇ ਹੋਏ ਆ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਆ ਟਰੈਕਟਰ ਦੀ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ। ਵੀਡੀਓ ਵਿੱਚ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬੰਪਰ ਟੂ ਲਿੰਕ ਤੱਕ ਸਾਰਾ ਓਰੀਜਨਲ ਟਰੈਕਟਰ ਆ ਜੀ, ਸੀਏਟ ਕੰਪਨੀ ਦੇ ਬਿਲਕੁਲ ਨਿਊ ਟਾਇਰ ਲੱਗੇ ਹੋਏ ਆ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਪੂਰੀ ਫੁੱਲ ਗਾਰੰਟੀ ਆ। ਟਰੈਕਟਰ ਵਾਹ ਕੇ ਚੈੱਕ ਕਰ ਸਕਦੇ ਹੋ ਤੁਸੀਂ। ਟਰੈਕਟਰ ਦੀ ਜੋ ਡਿਮਾਂਡ ਹੈ ਮਾਲਕ ਵੀਰਾਂ ਵੱਲੋਂ ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਰੱਖੀ ਗਈ ਹੈ, ਬਾਕੀ ਮੌਕੇ ਤੇ ਲੈਸ ਜ਼ਰੂਰ ਹੋ ਜਾਊਗਾ। ਮਾ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਪਝੱਤਰ ਅੱਠ ਸੌ ਤਰਾਨਵੇਂ ਬਵੰਜਾ ਪੰਜ ਸੌ ਸਤਾਰਾਂ। ਇਸ ਨੰਬਰ 'ਤੇ ਕਨੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਅਤੇ ਹੋਰ ਜਾਣਕਾਰੀ ਵੀ ਟਰੈਕਟਰ ਦੀ ਲੈ ਸਕਦੇ ਹੋ। Maha Mahan ਬਵੰਜਾ ਪੰਤਾਲੀ ਮੈਸੀ ਫਰਗਿਊਸਨ ਟਰੈਕਟਰ ਆ ਜੀ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ, ਚੌਦਾਂ ਦੀ ਕਾਪੀ ਹੈ। ਟਰੈਕਟਰ ਦੀ ਡਿਮਾਂਡ ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆ ਰੱਖੀ ਗਈ ਹੈ, ਬਾਕੀ ਮੌਕੇ 'ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਸੀਏਟ ਕੰਪਨੀ ਦੇ ਬਿਲਕੁਲ ਨਿਊ ਟਾਇਰ ਲੱਗੇ ਹੋਏ ਆ, ਇੰਜਨ ਗੇਅਰ ਬਿਲਕੁਲ ਤਸੱਲੀ ਬਖਸ਼ ਆ। ਟਰੈਕਟਰ ਤੁਸੀਂ ਵਾਹ ਕੇ ਚੈੱਕ ਕਰ ਸਕਦੇ ਹੋ, ਆਲ ਓਰੀਜਨਲ ਹੈ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ। ਮਾਲਕ ਵੀਰਾਂ ਦਾ ਮੋਬਾਈਲ ਨੰਬਰ ਪਝੱਤਰ ਅੱਠ ਤਰਾਨਵੇਂ ਬਵੰਜਾ ਪੰਜ ਸਤਾਰਾਂ ਸਕਰੀਨ 'ਤੇ ਸ਼ੋਅ ਹੋ ਰਿਹਾ। ਇਸ ਨੰਬਰ 'ਤੇ ਕਨੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਅਤੇ ਹੋਰ ਜਾਣਕਾਰੀ ਵੀ ਟਰੈਕਟਰ ਦੀ ਲੈ ਸਕਦੇ ਹੋ। ਨਾਲ ਹੀ ਟਰੈਕਟਰ ਖਰੀਦਣ ਵੇਲੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਜ਼ਰੂਰ ਕਰ ਲਓ ਤਾਂ ਕਿਸੇ ਵੀਰ ਨੂੰ ਕੋਈ ਦਿੱਕਤ ਨਾ ਹੋਵੇ। ਜੇ ਵੀਡੀਓ ਚੰਗੀ ਲੱਗਦੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਬਹੁਤ ਹੀ ਵਧੀਆ ਕੰਡੀਸ਼ਨ ਦੇ ਟਰੈਕਟਰ ਸੰਦ ਜਿਹੜਾ ਆਪਾਂ ਵੀਡੀਓ ਦੇ ਵਿੱਚ ਪਾਉਂਦੇ ਰਹਿੰਦੇ ਹਾਂ, ਜਨਰੇਟਰ ਵਗੈਰਾ। ਇਸ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।